ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਪਹੁੰਚੇ ਹਾਂ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਦੋਸਤੋ ਵੀਰ ਦਾ ਹਰਪ੍ਰੀਤ ਸਿੰਘ, ਜਿਨ੍ਹਾਂ ਦੇ ਫਾਰਮ ਤੋਂ ਅੱਜ ਦੀ ਆਪਾਂ ਵੀਡੀਓ ਅਪਲੋਡ ਕਰਨ ਲੱਗੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਟੋਟਲ ਚਾਰ ਨਗ ਦਿਖਾਵਾਂਗੇ, ਜਿਨ੍ਹਾਂ ਦੇ ਵਿੱਚੋਂ ਦੋ ਗਾਵਾਂ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗਾਵਾਂ ਗੱਭਣ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਦੋਸਤੋ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ, ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਕਰੀਏ ਵੀਰ ਨਾਲ ਗੱਲਬਾਤ, ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਲੈਂਦੇ ਹਾਂ ਸਾਰੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਖਹਿਰਾ ਸਾਹਿਬ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਬੜੀ ਕਿਰਪਾ ਗੁਰੂ ਰਾਮਦਾਸ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ ਹਾਂਜੀ, ਚੱਲੀ ਜਾਂਦਾ ਵਧੀਆ ਜੀ।
ਐਡਰੈਸ ਬੋਲ ਦਈਏ ਆਪਣਾ ਕਰੀ।
ਐਡਰੈਸ ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਹਾਂਜੀ।
ਨਾਮ ਹਰਪ੍ਰੀਤ ਸਿੰਘ, ਮੋਬਾਈਲ ਨੰਬਰ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ।
ਠੀਕ ਹੈ ਜੀ। ਅੱਜ ਆਪਣੇ ਕੋਲ ਕਿੰਨੇ, ਚਾਰ ਨਗ?
ਹਾਂਜੀ ਹਾਂਜੀ, ਅੱਜ ਖਹਿਰਾ ਸਾਹਿਬ ਚਾਰ ਨਗ ਆ, ਜਿਨ੍ਹਾਂ ਦੇ ਵਿੱਚੋਂ ਦੋ ਬਿਲਕੁਲ ਤਾਜ਼ੀਆਂ ਸੂਈਆਂ ਵਾ ਤੇ ਦੋ ਗੱਭਣਾਂ ਜੀ।
ਹਾਂਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਸ਼ੁਰੂ ਕਰੀਏ ਵੀਰ ਆਪਾਂ ਇਸ ਸਾਹੀਵਾਲ ਗਾਂ ਤੋਂ ਪਹਿਲਾਂ ਡਿਟੇਲ ਦੱਸੀਏ ਵੀਰਾਂ ਨੂੰ, ਕਿੰਨਵਾਂ ਸੂਆ ਸੂਈ ਹੈ?
ਇਹ ਖਹਿਰਾ ਸਾਹਿਬ ਦੂਜਾ ਸੂਆ ਸੂਈ ਹੈ ਜੀ।
ਅੱਛਾ ਜੀ।
ਤੇ ਪਰਸੋਂ ਦੀ ਸੂਈ ਆ, ਕੋਈ ਗਿਆਰਾਂ ਬਾਰਾਂ ਲੀਟਰ ਬੋਲੇ ਦਾ ਸਟਾਰਟਿੰਗ ਕੀਤੀ ਇਹਨੇ ਤੇ ਬਿਲਕੁਲ ਠੰਡੀ ਸੀਲਸ ਲੱਗ ਜੇ ਫਿਰ।
ਠੀਕ ਹੈ ਜੀ। ਠੀਕ ਹੈ ਜੀ। ਤੇ ਬੱਚਾ ਕੀ ਦਿੱਤਾ ਜੀ ਨੇ? ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਦੂਜਾ ਸੂਈ ਹੈ ਜੀ ਖਹਿਰਾ ਸਾਹਿਬ।
ਤੇ ਬੱਚਾ ਕੀ ਦਿੱਤਾ ਨੇ?
ਬੱਚਾ ਮਗਰ ਫੀਮੇਲ ਕਾਫ ਆ ਜੀ।
ਬੱਚਾ ਦੋਸਤੋ ਆਹ ਵੱਛੀ ਨੂੰ ਜਨਮ ਦਿੱਤਾ ਜਿਹਨੇ, ਵੱਛੀ ਵੀ ਦੋਸਤੋ ਸਾਹੀਵਾਲ ਪਿਓਰ ਤੇ ਗਾਂ ਵੀ ਪਿਓਰ ਸਾਹੀਵਾਲ, ਕੱਲ ਦੀ ਸੂਈ ਹੈ।
ਪਰਸੋਂ ਦੀ ਸੂਈ ਹੈ ਖਹਿਰਾ ਸਾਹਿਬ।
ਅੱਛਾ, ਪਰਸੋਂ ਸੀ। ਤੇ ਕਿੰਨਾ ਕੁ ਬੋਲਾ ਹੁਣ ਤਿਆਰ ਹੈ ਥੱਲੇ?
ਹਾਂਜੀ ਹਾਂਜੀ, ਪਰਸੋਂ ਸੂਈ। ਗਿਆਰਾਂ ਬਾਰਾਂ ਲੀਟਰ ਬੋਲਾ ਜੀ ਅਜੇ, ਆਪਾਂ ਅੱਜ ਸ਼ਾਮ ਨੂੰ ਪੂਰੀ ਸਾਫ਼ ਕਰ ਦੇਣੀ ਹੈ ਜੀ।
ਠੀਕ ਹੈ, ਠੀਕ ਹੈ ਜੀ,
ਹਾਂਜੀ ਹਾਂਜੀ, ਬਿਲਕੁਲ। ਬਾਕੀ ਠੰਡੀ ਸੀਲ ਸਲਾ, ਕੋਈ ਇਹ ਨਾ ਵੀਰ ਭਰਾ ਕੇ ਵੀ ਗਰਮ ਹੋਊਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੋਰੀਏ ਵੀਰ ਨੂੰ, ਕੱਢੀ ਹੋਈ ਬਾਹਰ। ਲਓ ਦੋਸਤੋ, ਦੂਜਾ ਸੂਆ ਸੂਈ ਜੇ, ਪਰਸੋਂ ਦੀ ਸੂਈ ਆ। ਗਿਆਰਾਂ ਬਾਰਾਂ ਲੀਟਰ ਜਿਹੜੀ ਬੋਲੇ ਤੋਂ ਉਹਨੇ ਸਟਾਰਟਿੰਗ ਕੀਤੀ ਆ ਤੇ ਦੁੱਧ ਦੋਸਤੋ ਚਵਾ ਦੂਗੀ ਕੋਈ ਪੰਦਰਾਂ ਸੋਲਾਂ ਕਿਲੋ ਦੇ ਲਾਗੇ ਬੰਨੇ।
ਬਾਕੀ ਵੇਖ ਲਓ ਬੰਨ ਝਾਲਰ ਸਾਰਾ ਕੋਈ ਪਿਓਰ ਸਾਹੀਵਾਲ ਜੇ।
ਪੰਦਰਾਂ ਸੋਲਾਂ ਕਿਲੋ ਚਵਾਊਗੀ, ਜ਼ਿਆਦਾ ਚਵਾ ਦੂਗੀ?
ਨਹੀਂ, ਇੰਨਾ ਹੀ ਖਹਿਰਾ ਸਾਹਿਬ, ਇਹਦਾ ਇੰਨਾ ਹੀ ਬੜਾ ਹੁੰਦਾ ਆਪਾਂ ਖਾਈ ਸਾਹੀਵਾਲ ਦਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਹੈ।
ਪੰਦਰਾਂ ਸੋਲਾਂ ਕਿਲੋ ਹੀ ਬਹੁਤ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਪਿਓਰ ਸਾਹੀਵਾਲ ਦੋਸਤੋ, ਕਰੋ ਚੈੱਕ।
ਬਾਕੀ ਇਹ ਮੱਝਾਂ ਵਰਗਾ ਦੁੱਧ ਹੋਣਾ ਇਹਦਾ ਜੀ।
ਠੀਕ ਹੈ ਜੀ। ਬੱਚਾ ਵੀ ਦੋਸਤੋ ਜਿਹੜੀ ਵੱਛੀ ਦਿੱਤੀ ਹੈ ਵੀ ਪਿਓਰ ਸਾਹੀਵਾਲ ਆ। ਅੱਛਾ ਹਰਪ੍ਰੀਤ ਜੀ, ਕੀ ਇਹਦਾ ਮੁੱਲ ਕਰਦੇ?
ਮੁੱਲ ਖਹਿਰਾ ਸਾਹਿਬ ਇਹਦਾ ਆਪਾਂ ਪੈਂਹਠ ਹਜ਼ਾਰ ਰੁਪਇਆ ਕਰਦੇ ਆ ਜੀ, ਤੇ ਜਿਹੜੀ ਹਾਂ ਨਾ ਵਾ ਉਹ ਬਾਹਠ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਪੈਂਹਠ ਹਜ਼ਾਰ ਰੁਪਈਆ ਵੀਰ ਨੇ ਡਿਮਾਂਡ ਰੱਖੀ ਹੈ ਤੇ ਬਾਹਠ ਹਜ਼ਾਰ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਜ਼ਰੂਰ ਹੋਊਗਾ। ਗਾਵਾਂ ਦੋਸਤੋ ਦੋ ਬਣ ਜਾਂਦੀਆਂ, ਇੱਕ ਬੱਚਾ ਨਾਲ ਵੱਛੀ ਹੈ, ਇਹਦਾ ਦੋਸਤੋ ਪਲੱਸ ਪੁਆਇੰਟ ਹੋ ਜਾਂਦਾ। ਇਸ ਤੋਂ ਅੱਗੇ ਜਿਹੜੀ ਵੀਰ ਗੱਭਣ ਗਾਂ ਆਪਣੀ ਦੂਜੇ ਨੰਬਰ ਤੇ ਗਾਂ, ਇਹ ਗੱਭਣ ਹੈ ਜੀ।
ਇਹ ਗੱਭਣਾ ਖਹਿਰਾ ਸਾਹਿਬ, ਇਹ ਤੀਜਾ ਸੂਆ ਸੂਣੀ ਆ ਜੀ।
ਅੱਛਾ ਜੀ, ਤੀਜਾ ਸੂਆ ਸੂਣੀ, ਕਿੰਨਾ ਕੁ ਟਾਈਮ ਅਜੇ ਖੜਦੀ ਹੈ ਜੀ?
ਹਾਂਜੀ ਹਾਂਜੀ। ਇਹ ਆਲਮੋਸਟ ਵੈਸੇ ਤਿਆਰ ਹੀ ਆ, ਕੋਈ ਦੋ ਕੁ ਦਿਨ ਲੈ ਜੂਗੀ ਅਜੇ ਵੀ ਵੈਸੇ ਤੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਕਿੰਨਾ ਕੁ ਰਿਕਾਰਡ ਹੈ ਇਹਦਾ ਮਿਲਕ ਦਾ?
ਰਿਕਾਰਡ ਖਹਿਰਾ ਸਾਹਿਬ ਪੱਚੀ ਛੱਬੀ ਲੀਟਰ ਨੇ ਦੂਜੇ ਸੂਏ ਦੁੱਧ ਭਰਿਆ ਵਾ ਜੀ। ਇਸ ਵਾਰ ਵੀ ਚੰਗੀ ਉਮੀਦ ਹੀ ਕਰਦੇ ਆ ਆਪਾਂ ਇਹਦੇ ਕੋਲੋਂ।
ਠੀਕ ਹੈ ਜੀ, ਠੀਕ। ਖੋਲੀਏ ਜੀ, ਕੱਢੀਏ ਬਾਹਰ ਨੂੰ। ਲਓ ਦੋਸਤੋ, ਤੀਜਾ ਸੂਆ ਸੂਣੀ ਹੈ ਤੇ ਤਿਆਰ ਹੀ ਹੈ, ਬਿਲਕੁਲ ਤਿਆਰੀ ਦੇ ਵਿੱਚ ਸੂਣ ਦੇ ਵਿੱਚ। ਆਹ ਦੋਸਤੋ ਜਿਹੜਾ ਆਰਡਰ ਨੇ ਤਿਆਰ ਕੀਤਾ, ਕਰੋ ਚੈੱਕ ਦੋਸਤੋ, ਚੰਗੇ ਵੱਡੇ ਕੱਦ ਕਾਠ ਦੀ ਹੈ। ਲਓ ਲੈ ਜਾਓ ਜੀ। ਪੱਚੀ ਛੱਬੀ ਕਿਲੋ ਦੁੱਧ ਦੋਸਤੋ ਦੂਜੇ ਸੂਏ ਨੇ ਕਰਮਾਈ ਨੇ ਚਵਾਇਆ। ਥਣਾ ਥੁਣਾ ਦੀ ਦੋਸਤੋ ਕੁਆਲਿਟੀ ਕਰ ਲਓ ਚੈੱਕ, ਚਾਰੇ ਥਣ ਗੈਪ ਦੇ ਵਿੱਚ, ਕੋਈ ਖੋਟ ਛਾਂਗਣੀ ਨਾਲ। ਸੋਹਣਾ ਦੋਸਤੋ ਆਰਡਰ ਤਿਆਰ ਕਰੀ ਜਾਂਦੀ ਹੈ। ਹਾਂਜੀ ਹਰਪ੍ਰੀਤ ਜੀ, ਇਹਦਾ ਕੀ ਮੁੱਲ ਕਰਦੇ ਹੋ?
ਇਹਦਾ ਖਹਿਰਾ ਸਾਹਿਬ ਪਝੱਤਰ ਹਜ਼ਾਰ ਰੁਪਇਆ ਮੁੱਲ ਆ ਜੀ, ਇਹ ਆਪਾਂ ਬਹੱਤਰ ਹਜ਼ਾਰ ਦੀ ਦੇਵਾਂਗੇ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਪਝੱਤਰ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਜੀ ਤੇ ਬਹੱਤਰ ਹਜ਼ਾਰ ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਜ਼ਰੂਰ ਹੋਊਗਾ। ਇਸ ਤੋਂ ਅੱਗੇ ਤਿੰਨ ਨੰਬਰ ਬਾਰੇ ਦੱਸੀਏ ਵੀਰ।
ਇਹ ਖਹਿਰਾ ਸਾਹਿਬ ਰਾਤ ਦੀ ਸੂਈ ਆ, ਜਰਸੀ ਦੇ ਵਿੱਚ ਆ ਜਾਂਦੀ ਹੈ ਜੀ, ਕਾਲੀ ਜਰਸੀ।
ਇਹ ਜਰਸੀ ਹੈ ਜੀ, ਕਾਲੀ ਜਰਸੀ ਹੈ ਦੋਸਤੋ, ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਹੈ, ਬਾਕੀ ਪਿਓਰ ਹੈ। ਜਿਹੜੇ ਵੀਰ ਨੇ ਨਿਰਖ ਪਰਖ ਕਰਨੀ ਆਪ ਕਰ ਲੈਣੀ ਹੈ। ਤੇ ਇਹਦੇ ਮਗਰ ਬੱਚਾ ਕੀ ਹੈ?
ਤੇ ਉਹ ਫੀਮੇਲ ਕਾਫ ਆ ਜੀ, ਤੁਹਾਡੇ ਪਿੱਛੇ ਬੈਠੀ ਵੱਛੀ,
ਆਹ ਲਓ ਦੋਸਤੋ ਬੱਚਾ ਵੱਛੀ, ਉਹ ਵੀ ਦੋਸਤੋ ਬਲੈਕ, ਬਿਲਕੁਲ ਬਲੈਕ।
ਵੱਛੀ ਆ ਜੀ। ਇਹ ਮੈਂ ਬਿਠਾ ਗਿਆ ਹਾਂ, ਵੱਛੀ ਬਹੁਤ ਚੰਗੀ ਜੀ।
ਹਾਂਜੀ, ਠਾਇਓ ਮੜੀ ਜੀ ਨਾ। ਲਓ ਦੋਸਤੋ ਕਰ ਲਓ ਚੈੱਕ ਜੀ। ਆਹ ਲਓ ਜੀ, ਬੱਚਾ ਗਾਂ ਵੀ ਕਾਲੀ ਤੇ ਵੱਛੀ ਵੀ ਕਾਲੀ ਤੇ ਨਾੜੂ ਬਿਲਕੁਲ ਦੋਸਤੋ ਨਾਲ ਜੀ।
ਹਾਂਜੀ ਹਾਂਜੀ। ਰਾਤ ਦੀ ਸੂਈ ਖਹਿਰਾ ਸਾਹਿਬ ਅਜੇ।
ਲਓ ਜੀ, ਆਹ ਲਓ ਜੀ, ਕਰੋ ਚੈੱਕ ਦੀ ਬੂਥੀ ਗਾਂ ਦੀ, ਵੱਛੀ ਦੀ।
ਅੱਛਾ।
ਅੱਛਾ ਹਰਪ੍ਰੀਤ ਜੀ, ਕਿੰਨਾ ਕੁ ਬੋਲਾ ਚਵਾਤਾ ਇਹਨੇ?
ਇਹਦੇ ਥੱਲੇ ਖਹਿਰਾ ਸਾਹਿਬ ਕੋਈ ਅਜੇ ਬੋਲਾ ਨੌ ਦਸ ਲੀਟਰ ਆ, ਅਜੇ ਯਾਨੀ ਕਿ ਭਲਕੇ ਆਪਾਂ ਸ਼ਾਮ ਨੂੰ ਉਹਨੂੰ ਪੂਰੀ ਸਾਫ਼ ਕਰਾਂਗੇ।
ਨੌ ਦਸ ਤੋਂ ਸਟਾਰਟਿੰਗ ਹੈ। ਠੀਕ ਹੈ ਜੀ, ਕੱਢੀਏ ਬਾਹਰ ਮੜੀ।
ਹਾਂਜੀ ਹਾਂਜੀ। ਥੋੜਾ ਜਿਹਨਾਂ ਨੇ ਜੀ ਨਹੀਂ ਲਾਇਆ, ਆਉਂਦੇ ਹੀ ਸੂਪੀ ਗੱਲ ਆਪਾਂ ਲੈ ਕੇ ਆਏ ਜਦੋਂ, ਵੈਸੇ ਅਜੇ ਦੋ ਚਾਰ ਦਿਨ ਇਹਦੇ ਬਾਕੀ ਹੀ ਸੂਣ ਦੇ ਵਿੱਚ।
ਠੀਕ ਹੈ ਜੀ। ਅੱਛਾ, ਮਤਲਬ ਥੋੜੀ ਜਿਹੀ ਉਧਰ ਕੇ ਸੂਪੀ ਹੈ ਨਾ।
ਹਾਂਜੀ, ਥੋੜੀ ਉਧਰ ਕੇ ਸੂਪੀ ਆ।
ਠੀਕ ਹੈ ਜੀ। ਲਓ ਦੋਸਤੋ, ਕਾਲੇ ਰੰਗ ਦੀ ਜਰਸੀ ਤੇ ਬੱਚਾ ਵੀ ਜਿਹੜਾ ਦਿੱਤਾ ਨੇ ਕਾਲੀ ਵੱਛੀ ਦਿੱਤੀ ਹੈ। ਲਓ ਜੀ।
ਬਾਕੀ ਪੂਰੀ ਲਿਸ਼ਕ ਚਮਕਾ, ਨਵਾਈ ਧਵਾਈ ਨਹੀਂ ਸੂਣ ਦੇ ਸੂਸ ਸਵਾਦ ਵਿੱਚ ਆਈ ਇਸ ਕਰਕੇ।
ਹਾਂਜੀ ਹਾਂਜੀ ਹਾਂਜੀ। ਬਾਕੀ ਦੋਸਤੋ ਕੱਦ ਕਾਠ ਗਾਂ ਦਾ ਕਰ ਲਓ ਚੈੱਕ।
ਆਰਡਰ ਕੁਆਲਿਟੀ ਜਿਹੜੀ ਦੋਸਤੋ ਸੋਹਣੀ ਤਿਆਰ ਕੀਤੀ ਹੈ, ਨੌ ਦਸ ਲੀਟਰ ਬੋਲੇ ਤੋਂ ਜਿਹੜੀ ਇਹਨੇ ਸਟਾਰਟਿੰਗ ਕੀਤੀ ਹੈ। ਕਿੰਨੀ ਕੁ ਵੀ ਉਮੀਦ ਕਰਦੇ ਹੋ ਤੋਂ ਦੁੱਧ ਦੀ?
ਖਹਿਰਾ ਸਾਹਿਬ ਉਮੀਦ ਚੰਗੀ ਕਰਾਂਗੇ ਆਪਾਂ ਇਹਦੇ ਕੋਲੋਂ, ਇਹਦੇ ਕੋਲ ਅਠਾਰਾਂ ਵੀਹ ਲੀਟਰ ਦੀ ਉਮੀਦ ਕਰਾਂਗੇ ਆਪਾਂ। ਇਹਨਾਂ ਕੋਲ ਲਈ ਆ ਆਪਾਂ, ਲਾਗੋਂ ਲਈ ਆ, ਹਰੀਕੇ ਪੱਤਨ ਤੋਂ ਸ਼ਾਹ ਸੀ ਕੋਈ, ਉਹਨਾਂ ਦੇ ਕੋਲੋਂ ਲਈ ਆ ਘਰ ਦੇ ਵਿੱਚ।
ਠੀਕ ਹੈ ਜੀ। ਅੱਛਾ ਜੀ,
ਇਹਨਾਂ ਇੱਕੋ ਹੀ ਗਾਂ ਰੱਖੀ ਸੀ, ਇਹਨਾਂ ਚੰਗਾ ਦੁੱਧ ਉਹਦੇ ਕੋਲੋਂ ਪਿਆ ਸੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਕੀ ਇਹਦਾ ਮੁੱਲ ਕਰਦੇ ਜੀ?
ਮੁੱਲ ਖਹਿਰਾ ਸਾਹਿਬ ਇਹਦਾ ਸੱਤਰ ਹਜ਼ਾਰ ਰੁਪਏ ਕਰਦੇ ਆ, ਦੋ ਘੱਟ ਸੱਤਰ ਦੀ ਦੇ ਦਾਂਗੇ ਜੀ।
ਅਠਾਹਠ ਹਜ਼ਾਰ ਦੀ।
ਹਾਂਜੀ, ਅਠਾਹਠ ਹਜ਼ਾਰ ਦੀ ਦੇ ਦਾਂਗੇ।
ਸੱਤਰ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਜੇ ਵੀਰ ਨੇ, ਤੇ ਅਠਾਹਠ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਵੀ ਮਾਨਤਾਨ ਜਿਹੜਾ ਹੋਊਗਾ।
ਬਾਕੀ ਪੂਰੀ ਵੱਡੀ ਆ, ਕੋਈ ਛੋਟੀ ਗਾਂ ਨਹੀਂ ਆ।
ਹਾਂਜੀ ਹਾਂਜੀ।
ਹਾਂਜੀ।
ਕੱਦ ਕਾਠ ਦੋਸਤੋ ਕਰ ਲਓ ਚੈੱਕ, ਜਰਸੀ ਦੇ ਨਾਲ ਦੋਸਤੋ ਆਉਂਦੀ ਜੇ, ਕ੍ਰੋਸ ਅੰਗ ਥੋੜਾ ਜਿਹਾ ਰੱਖਦੀ ਜਰਸੀ ਦੇ ਨਾਲ। ਚਾਰ ਨੰਬਰ ਬਾਰੇ ਦੱਸੀਏ ਵੀਰ।
ਖਹਿਰਾ ਸਾਹਿਬ ਇਹ ਫਾਰਮ ਵਾਲੀ ਵੱਛੀ ਆ, ਮੂੰਹ ਅਜੇ ਦੋ ਦੰਦ, ਪਹਿਲਾ ਸੂਆ ਸੂਣੀ ਜੇ।
ਹਾਂਜੀ, ਪਹਿਲਾ ਸੂਆ ਸੂਣੀ ਹੈ ਤੇ ਕਿੰਨਾ ਕੁ ਟਾਈਮ ਖੜਦੀ ਹੈ?
ਹਾਂਜੀ, ਤੇ ਦੋ ਦੰਦ ਮੂੰਹ ਆ ਪਿਓਰ। ਇਹ ਜੇ ਖਹਿਰਾ ਸਾਹਿਬ ਇਹ ਦਸ ਦਿਨ ਬਾਕੀ ਆ।
ਅੱਛਾ, ਦਸ ਦਿਨ ਖੜਦੀ ਹੈ ਜੀ।
ਹਾਂਜੀ ਹਾਂਜੀ।
ਆ ਫੋਰ ਜੀ ਫੁੱਟੀ ਸਿੰਘ ਦੀ ਇੱਕ।
ਹਾਂਜੀ, ਸਿੰਘ ਫੋੜ ਜੀ ਹੈਗੀ ਮਾੜੀ ਮਾੜੀ।
ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਦੋ ਪਾਸੇ ਹੈਗੀ ਹੈ ਜੀ।
ਕੱਢੀਏ ਬਾਹਰ ਵੀਰ ਇਹਨੂੰ ਵੀ। ਲਓ ਦੋਸਤੋ, ਚਾਰ ਦੰਦ, ਪਹਿਲਾ ਸੂਆ ਵੱਛੀ ਸੂਣ ਦੇ ਬਿਲਕੁਲ ਨੇੜੇ।
ਦੋ ਦੰਦ ਖਹਿਰਾ ਸਾਹਿਬ, ਦੋ ਦੰਦ।
ਅੱਛਾ, ਦੋ ਦੰਦ ਹੈ ਜੀ, ਦੋਂਦੀ ਹੀ ਹੈ ਦੋਸਤੋ।
ਹਾਂਜੀ ਹਾਂਜੀ।
ਕੱਦ ਕਾਠ ਬਾਕੀ ਦੋਸਤੋ ਕਰਿਓ ਚੈੱਕ, ਮੈਂ ਤੁਹਾਨੂੰ ਖਿਲਾਰ ਕੇ ਦਿਖਾਉਣਾ ਇੱਕ ਵਾਰੀ ਇਹਨੂੰ।
ਵੇਖੋ ਜੀ ਹਾਈਟ ਬੋਡੀ ਇਹਦੀ, ਉਮਰ ਦੇ ਹਿਸਾਬ ਨਾਲ ਬਹੁਤ ਚੰਗੀ ਸਾਂਭੀ ਕਿਸੇ ਨੇ ਜੀ।
ਲਓ ਦੋਸਤੋ ਕਰੋ ਚੈੱਕ। ਹਾਂਜੀ ਹਾਂਜੀ। ਬਾਕੀ ਦੋਸਤੋ ਜਿਹੜਾ ਆਰਡਰ ਤਿਆਰ ਕਰੀ ਹੁੰਦੀ, ਸੋਹਣਾ ਤਿਆਰ ਕਰੀ ਹੁੰਦੀ ਹੈ।
ਬਿਲਕੁਲ ਫਿਕਸ ਆਰਡਰ ਨੇ ਤਿਆਰ ਕਰਨਾ ਕੰਪੀਟੀਸ਼ਨ ਵਾਲਾ।
ਹਾਂਜੀ ਹਾਂਜੀ। ਮੋੜੋ ਜੀ। ਆ ਦੋਸਤੋ ਕਰੋ ਚੈੱਕ ਇਹਦਾ ਕੱਦ ਕਾਠ, ਪੂਰੇ ਹੱਡਾਂ ਪੈਰਾਂ ਦੀ ਖੁੱਲੀ ਆ ਦੋਸਤੋ। ਆਰਡਰ ਜਿੰਨਾ ਵੀ ਤਿਆਰ ਕਰੂ ਪੂਰਾ ਨਿੱਗਰ ਕਰੂ ਤਿਆਰ ਜੀ।
ਬਿਲਕੁਲ ਚੰਗੀ ਗਏ ਸ਼ਕੀਨ ਹੋਏ ਸਾਂਭੀ ਕਿਸੇ ਨੇ ਵਿੱਚ, ਸ਼ਕੀਨ ਵੀਰ ਇਹਨੂੰ ਖਰੀਦੂਗਾ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਠੀਕ ਹੈ ਜੀ। ਤੇ ਕਿੰਨਾ ਕੁ ਦਾ ਮੁੱਲ ਕਰਦੇ ਆ ਜੀ?
ਮੁੱਲ ਮੈਂ ਨਾ ਖਹਿਰਾ ਸਾਹਿਬ ਇੱਕ ਵੀਹ ਕਰ ਲਈਏ ਇਹਦਾ।
ਹਾਂਜੀ, ਕੋਈ ਗੱਲ ਨਹੀਂ, ਜਿੰਨਾ ਮਰਜ਼ੀ ਕਰ ਲਓ। ਕੀ ਹੈ।
ਹਾਂ ਨਹੀਂ ਖਹਿਰਾ ਸਾਹਿਬ ਆਪਾਂ ਜਾਇਜ਼ ਹੀ ਦੇਵਾਂਗੇ।
ਹਾਂਜੀ।
ਇਹ ਖਹਿਰਾ ਸਾਹਿਬ ਪਚਾਨਵੇਂ ਹਜ਼ਾਰ ਦੀ ਦੇ ਦਾਂਗੇ।
ਅੱਛਾ ਜੀ, ਪਚਾਨਵੇਂ ਚ ਮਾਨਤਾ ਜੂਗਾ।
ਹਾਂਜੀ ਹਾਂਜੀ। ਨੱਬੇ ਹੀ ਦੇ ਦਾਂਗੇ ਜੇ ਤੁਸੀਂ ਕਹਤਾ, ਆਪਣੀ ਪੰਜ ਹਜ਼ਾਰ ਰੁਪਏ ਆਪਾਂ ਲੈਸ ਕਰ ਦਾਂਗੇ।
ਠੀਕ ਹੈ ਜੀ,
ਹਾਂਜੀ ਹਾਂਜੀ। ਬਾਕੀ ਇੰਨੀ ਛੋਟੀ ਉਮਰ ਦੀ ਵੱਛੀ, ਏਡੀ ਵੱਛੀ ਲੱਭਦੀਆਂ ਬਹੁਤ ਘੱਟ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਚੰਗੀ ਕਿਸੇ ਵੀਰ ਨੇ ਸ਼ੌਕੀਨ ਰਹੀ ਨਾ ਸਾਂਭੀ ਹੈ ਨਾ,
ਬਸ ਬਸ ਕਿਸੇ ਨੇ ਮੰਨ ਲਓ ਕਿੰਨੇ ਜੇ ਆਪਾਂ ਆਪਣੀ ਜੇ ਆਪਣੇ ਜਿਹੜੇ ਫਾਰਮ ਵਾਲੇ ਵੀਰ ਵਹਿੜਾਂ ਤਿਆਰ ਕਰਦੇ, ਉਹਨਾਂ ਨੂੰ ਪਤਾ ਕਿੰਨਾ ਤਿਆਰ ਹੁੰਦੀਆਂ, ਲੱਖ ਰੁਪਏ 'ਚ ਵਹਿੜ ਤਿਆਰ ਹੁੰਦੀ ਜੇ ਕਹੀਏ ਤੇ ਛੋਟੀ ਉਮਰ ਵਾਲੀ।
ਤਿਆਰ ਹੁੰਦੀ। ਹਾਂਜੀ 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 ਹਾਂਜੀ।
ਬਾਕੀ ਤਿੰਨਾਂ ਚੌਂ ਸਾਲਾਂ ਵਾਲੀਆਂ ਤੇ ਹੋ ਹੀ ਜਾਂਦੀਆਂ, ਉਹ ਤੁਹਾਨੂੰ ਪਤਾ ਹੀ ਆ।
ਬਾਕੀ ਕੱਦ ਕਾਠ ਵੀ ਪੂਰਾ ਵਾ ਹਨਾ।
ਹਾਂਜੀ ਹਾਂਜੀ। ਤੇ
ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਵੀਰ ਨੇ ਡਿਮਾਂਡ ਰੱਖੀ ਜੇ, ਨੱਬੇ ਹਜ਼ਾਰ ਰੁਪਏ ਦੇ ਵਿੱਚ ਵੀਰ ਕਹਿੰਦਾ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਉਹਦਾ ਜ਼ਰੂਰ ਹੋਊਗਾ। ਪਹਿਲਾ ਸੂਆ ਦੋਸਤੋ ਸੂਣੀ ਜੇ, ਦੋ ਦੰਦ, ਸੂਣ ਦੇ ਵਿੱਚ ਦਸ ਦਿਨ ਦਾ ਟਾਈਮ ਜੇ ਬਾਕੀ ਪਿਆ ਜੇ। ਚਾਰ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਦੋ ਬਿਲਕੁਲ ਤਾਜ਼ੀਆਂ ਸੂਈਆਂ ਤੇ ਦੋ ਗਾਵਾਂ ਗੱਭਣ। ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ ਪਸ਼ੂ ਖਰੀਦਣ ਤੋਂ ਪਹਿਲਾਂ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦਿੰਦਾ, ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰ ਇੱਕ ਵਾਰੀ ਫੇਰ ਬੋਲ ਦਈਏ ਆਪਣਾ।
ਫੋਨ ਨੰਬਰ ਖਹਿਰਾ ਸਾਹਿਬ ਅਠਾਨਵੇਂ ਸੱਤ ਸਤੱਤਰ ਪੈਂਤੀ ਜ਼ੀਰੋ ਤੀਹ ਜੀ।
ਅੱਛਾ, ਚਵਾਈ ਕਰਾ ਦੇਣੀ ਗਾਂ ਦੀ।
ਚਵਾਈ ਆਪਾਂ ਖਹਿਰਾ ਸਾਹਿਬ ਸਾਹੀਵਾਲ ਗਾਂ ਦੀ ਕਰਾਉਣੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ, ਸਾਹੀਵਾਲ ਗਾਂ ਦੀ ਵੀਰ ਕਹਿੰਦਾ ਆਪਾਂ ਚਵਾਈ ਕਰਾ ਦੇਣੀ ਹੈ।
ਲਓ ਦੋਸਤੋ, ਗਾਂ ਪਸਮਾਈ ਹੈ, ਬੱਚਾ ਲਾ ਕੇ ਵੀਰ ਨੇ ਬੰਦ ਕੱਤਿਆ ਵਾ ਤੇ ਆਪਾਂ ਤੁਹਾਨੂੰ ਚੁਆਈ ਦੀ ਵਿਖਾ ਦਿੰਦੇ ਹਾਂ ਕਰੀ। ਥਣਾ ਥਣਾ ਦੀ ਦੋਸਤੋ ਕੁਆਲਿਟੀ ਕਰੀ ਚੈੱਕ ਕਰ ਲਓ। ਚੁਆਈ ਚ ਵੀ ਦੋਸਤੋ ਕਰ ਲਓ ਚੈੱਕ, ਇੱਕ ਨੰਬਰ ਦੀ ਚੁਆਈ ਹੈ, ਬਿਲਕੁਲ ਕੋਈ ਭੂਰ ਛਟਾ ਨਹੀਂ ਹੈ, ਬਰਾਬਰ ਧਾਰਾਂ ਆਉਂਦੀਆਂ। ਚੁਆਈ ਦੋਸਤੋ ਤਾਂ ਕਰਵਾਈ ਆ, ਕਈ ਵੀਰ ਆਖਦੇ ਆ ਸਾਹੀਵਾਲ ਗਾਂ ਗਰਮ ਹੁੰਦੀ ਹੈ। ਬਿਲਕੁਲ ਤੁਹਾਡੇ ਸਾਹਮਣੇ ਦੋਸਤੋ ਚੁਆਈ ਜਿਹੜੀ ਹੋਣ ਡਈ ਇਹਦੀ।
ਵੇਖ ਲਓ ਫਿਰ, ਆਹ ਬੱਚੇ ਨੂੰ ਛੱਡ ਦਈਏ ਹੁਣ ਕੋਈ ਨਾ ਕੋਈ।
ਹਾਂਜੀ ਹਾਂਜੀ। ਲਓ ਦੋਸਤੋ, ਬਾਲਟੀ ਪੂਰੀ ਫੁੱਲ ਭਰਤੀ ਹੈ ਦੁੱਧ ਦੀ। ਕਿੰਨੇ ਲੀਟਰ ਦੀ ਵੀਰ ਬਾਲਟੀ ਹੈ?
ਬਾਲਟੀ ਖੈਰਾ ਸਾਹਿਬ ਨੌਂ ਲੀਟਰ ਦੀ ਆ। ਚਲੋ ਤੁਸੀਂ ਇਹਦੇ ਵਿੱਚ ਜ਼ਿਆਦਾ ਨਹੀਂ, ਸਾਢੇ ਛੇ ਸੱਤ ਲੀਟਰ ਦੁੱਧ ਹੀ ਮੰਨ ਲਓ।
ਹਾਂਜੀ ਹਾਂਜੀ।
ਹਾਂਜੀ, ਝਿੱਗ ਝੁੱਗ ਪਾ ਕੇ ਆਪਾਂ ਤਾਂ ਬਾਰਾਂ ਲੀਟਰ ਹੀ ਵੈਸੇ ਕਿਹਾ, ਬਾਰਾਂ ਲੀਟਰ ਆਪਾਂ ਕਵਾਂਗੇ ਜੀ।
ਤਕਰੀਬਨ ਚੌਦਾਂ ਪੰਦਰਾਂ ਕਿਲੋ ਦੁੱਧ ਹੁਣ ਮੌਕੇ ਤੇ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਬਾਕੀ ਦੋਸਤੋ ਗਾਂ ਹੈ, ਵੇਖ ਲਓ ਨੰਗੋ ਬਹਾਨਾ ਨਿਚੋੜਦੀ ਹੈ।
ਬਾਕੀ ਇਹ ਆ ਵੀ ਜਿੱਥੇ ਵਿਚਾਰੀ ਕਰਮਾਂ ਵਾਲੀ ਖਲੋ ਕੇ ਚਵਾਉਂਦੀ, ਉੱਥੇ ਹੀ ਖਲੋਤੀ ਰਹਿੰਦੀ, ਇਹ ਨਹੀਂ ਵੀ ਲੱਤ ਪੁੱਟ ਕੇ ਵੀ ਨਹੀਂ ਕਰਦੀ ਕਿਸੇ ਬੰਨੇ।
ਹਾਂਜੀ ਹਾਂਜੀ, ਐ ਮਸਤ ਚਵਾਈ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।